ਗਾਇਸ, ਮੇਰੀ ਗੁੱਡ ਮਾਰਨਿੰਗ ਹੋ ਗਈ ਸਵੇਰ ਦੀ ਚਾਹ ਤੋਂ ਤੇ ਨਾਲ ਬਿਸਕੁਟਾਂ ਦੇ ਨਾਲ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। ਇਸ ਵਕਤ ਤੁਹਾਡਾ ਤੁਹਾਡੇ ਆਪਣੇ YouTube channel Sandhu's Vlogs ਸੁਸਤੀ ਵਾਲੇ ਮੂੰਹ ਦੇ ਨਾਲ। ਜ਼ੁਕਾਮ ਹੋਇਆ ਪਿਆ, ਖੰਘ ਹੋਈ ਪਈ ਹੈ ਤੇ ਬਸ ਚਾਹ ਪੀਣੀ ਹੁਣ ਗਰਮ ਗਰਮ, ਮਜ਼ਾ ਆਏਗਾ ਪੀ ਕੇ। ਹੈਲੋ ਗਾਇਸ, ਕੈਸੇ ਹੋ? ਉਮੀਦ ਹੈ ਸਾਰੇ ਵਧੀਆ ਹੋਵੋਗੇ। ਨਹਾ ਨੂਹ ਕੇ ਸੱਚ ਦੱਸਾਂ ਤੇ ਸ਼ਾਮਾਂ ਪੈ ਗਈਆਂ ਨੇ। ਪੂਰਾ ਦਿਨ ਕੀ ਕੀਤਾ ਕੁਛ ਨਹੀਂ ਪਤਾ, ਬਸ ਨਹਾਏ ਨੂਏ ਹੀ ਆ, ਰੋਟੀ ਪਾਣੀ ਖਾ ਕੇ ਤੇ ਬਸ ਧੁੱਪੇ ਪਏ ਰਹੇ ਥੋੜਾ ਟਾਈਮ, ਥੋੜਾ ਟਾਈਮ ਗੱਲਾਂ ਬਾਤਾਂ ਕੀਤੀਆਂ, ਕੋਈ ਆ ਗਿਆ ਸੀ ਉਹਨਾਂ ਨਾਲ ਲੱਗੇ ਰਹੇ। ਬਸ ਫੋਨ ਪੱਕਾ ਛੱਡੋ। ਮੰਮਾ, ਤੁਹਾਡਾ ਫੋਨ ਆ ਰਿਹਾ ਹੈ। ਪੂਰੇ ਦਿਨ ਫੋਨ ਹੀ ਫੋਨ ਫੋਨ, ਕਦੇ ਕਿਸੇ ਦਾ ਫੋਨ, ਕਦੇ ਕਿਸੇ ਦਾ ਫੋਨ, ਸੁਣ ਲਓ, ਕਰ ਲਓ, ਬਸ ਇਹੀ ਕੰਮ, ਹੋਰ ਕੋਈ ਕੰਮ ਨਹੀਂ। ਹੈਲੋ, ਹਾਂਜੀ, ਵਲੌਗ ਕੀਤਾ ਹੀ ਸ਼ੁਰੂ ਹੋਣ ਸਵੇਰ ਦਾ ਤੇ ਹੁਣ ਫੋਨ ਆ ਗਿਆ ਤੁਹਾਡਾ। ਕੀ ਬਣਾਉਣ ਲੱਗੀ ਸੀ? ਮੁੱਕ ਗਿਆ ਆ। ਮੰਮਾ, ਫੋਨ ਲੈ ਲਓ। ਠੀਕ ਆ, ਮੰਮਾ ਨਾਲ ਕਰਾਨੀ ਗੱਲ ਤੁਹਾਡੀ। ਬਾਤ ਆ ਗਈ ਮੇਰੀ। ਤੇ ਆਪਾਂ ਫੋਨ ਤੇ ਖੈਰ ਦੀਦੀ ਦਾ ਆ, ਆਪਾਂ ਪੀਣ ਲੱਗੇ ਸੀ ਦੁੱਧ। इसमें खंड खोल रहे हैं अभी हम। फिर चेक करो मेरा ग्लास, तो वाला पियेंगे दूध, जो कि सेहत के लिए बहुत ज़रूरी है। लोग रोटी खाने के बाद पीते हैं, हम रोटी खाने से पहले पीते हैं। हमारा दिमाग ही कुछ ऐसा है। हा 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 ਤੁਸੀਂ ਵੀ ਪੀਓ, ਤੁਸੀਂ ਵੀ ਪੀਓ। ਲੈ ਕੇ ਫੋਨ ਬਹਿ ਜਾਂਦੀ, ਬਸ ਗੱਲਾਂ ਹੀ ਗੱਲਾਂ, ਗੱਲਾਂ ਹੀ ਗੱਲਾਂ, ਔਰ ਕੋਈ ਕੰਮ ਨਹੀਂ ਹੈਗਾ ਮੇਰੀ ਮਾਂ ਨੂੰ।
ਟੁੱਟ ਗਿਆ ਕਿ ਬਚ ਗਿਆ?
ਗੱਲ ਬਾतें ਕਰਾ ਲਓ, ਜਿਤਨੀ ਮਰਜ਼ੀ ਬਾतें ਕਰਾ ਲਓ। ਉਧਰ ਕੱਦੂ ਸੀਟੀਆਂ ਮਾਰਨ ਡਿਆ, ਲਾ ਲਿਆ ਜਾ ਕੇ। ਅੱਜ ਧਰਿਆ ਹੈ ਹਮਨੇ ਕੱਦੂ। ਤੇ ਹੁਣ ਮੈਂ ਕਰਨੇ ਆ ਪਾਪਾ ਦੇ ਕੱਪੜੇ ਪ੍ਰੈਸ।
ਹਾਂ, ਬਸ ਉਹੀ ਪਾਣੀ ਮੇਰਾ।
ਉਹੀ ਵਿਖਾ ਲੂੰਗੀ ਭੈਣ, ਉਹੀ ਵਿਖਾ ਲੂੰਗੀ।
ਭੈਣੇ, ਮੇਰੇ ਵੱਲ ਨਾ ਕੈਮਰਾ ਕਰ।
ਕਿਉਂ?
ਮੈਂ ਬ- ਬੰਦਾ ਨਾਰਮਲ ਵੀ ਬੈਠਾ ਹੁੰਦਾ ਕਿ ਤੁਸੀਂ ਹਰ ਵੇਲੇ ਇੱਕੋ ਹੀ ਸਿਆਪਾ ਪਾਇਆ।
ਨਾਰਮਲ ਬੈਠੀ, ਮੈਂ ਕੀ ਕਿਹਾ? ਮੈਂ ਕਿਹਾ ਨਾਰਮਲ ਨਾ ਬੈਠੋ?
ਨਹੀਂ, ਪਰੇ ਨੂੰ ਕਰਕੇ ਬਣਾ।
ਅਰੇ ਮੇਰੇ ਕੋਲ ਕੁਛ ਨਹੀਂ ਹੈਗਾ ਕਰਨ ਵਾਸਤੇ, ਵਲੌਗ ਦੇ ਵਿੱਚ ਦਿਖਾਣੇ ਨੂੰ ਕੁਛ ਨਹੀਂ ਹੈਗਾ। ਮੈਂ ਕੀ ਕਰਾਂ?
ਆਪਦੇ ਜੁੰਡੇ ਵਾ।
ਮੈਂ ਕਿ ਝੁੰਡੇ ਵੱਟਾਂ ਆਪਣੇ, ਐਵੇਂ ਮੈਨੂੰ ਕਹਿਣ ਦੇ।
ਕੁਛ ਹੈਗਾ ਨੀ, ਹੈਗਾ ਨਹੀਂ ਕੁਛ ਅੱਜ।
ਯੈਸ, ਇਹ ਮੰਜਾ ਮੇਰੇ ਪਿਓ ਨੇ ਆਉਣਾ ਹੈ।
ਭੈਣੇ, ਪੰਜਾਹ ਵਾਰੀ ਵਿਖਾਤਾ, ਮੰਜੇ ਦਾ ਹੀ ਸਿਆਪਾ ਪਾਈ ਰੱਖਦੀ।
ਮੈਂ ਕਿਆ ਕਰਾਂ? ਅੱਜ ਤਾਂ ਬਾਪੂ ਵੀ ਪਿਆ ਏ, ਸੌਂ ਗਿਆ। ਮੈਂ ਨਹੀਂ ਲੜਨ, ਮੇਰੇ ਨਾਲ ਲੜ ਪੈਂਦਾ, ਮੈਂ ਨਹੀਂ ਗੱਲ ਕਰਨੀ ਬਾਪੂ ਨਾਲ। ਮੈਂ ਇਸ ਕਰਕੇ ਬਾਪੂ ਨੂੰ ਲਿਆ ਹੀ ਨਹੀਂ ਵਲੌਗ ਦੇ ਵਿੱਚ। ਮੈਨੂੰ ਉਹਦਾ ਫੰਡ ਲੈ ਜੀਏ, ਕੰਮ ਕਰ ਆਪਦਾ।
ਚੱਲ ਕਰ ਲਾ ਤੁਸੀਂ ਆਪਦਾ ਕੰਮ। ਓਕੇ।
ਤੂੰ ਕੱਟ ਇਹਨੂੰ।
ਕਿਹਨੂੰ ਕੱਟਾ?
ਇਹਨੂੰ ਆ ਕੈਮਰੇ 'ਚ।
ਕਿਉਂ?
ਕਿਹਾ ਨਾ ਤੈਨੂੰ।
ਅੱਛਾ, ਕੱਟਤਾ।
ਕੱਟ ਤਾਂ।
ਕੱਟਤਾ ਆ।
ਹਾਂ, ਫਿਰ ਮੈਂ ਚੁੰਨੀ ਦੂਜੀ ਆਪਦੀ ਲੈ ਲਵਾਂ, ਮੈਨੂੰ ਇਹ ਚੁੰਨੀ ਨਹੀਂ ਪਸੰਦ ਆਈ। ਵਿਖਾ ਇਹਦੇ ਚ ਕਿਵੇਂ ਦੀ ਹੈ।
ਮੰਮੀ ਕਹਿੰਦੀ, ਮੈਂ ਕਿਹਾ ਮੰਮੀ ਮੇਰੇ ਨਾਲ ਤੇਰਾ ਲਾੜ ਕੰਟੈਂਟ ਦਿੰਦੇ।
ਤੂੰ ਡਿੱਗ ਜਾਣਾ, ਮਰ ਜਾਣੀਏ।
ਕਹਿੰਦੇ ਚੁੰਨੀ ਬਦਲ।
ਸ- ਸਿਆਪਾ ਹੋਣੀ ਆ, ਕੈਮਰਾ ਬੰਦ ਕਰ।
ਮਾਈ ਗॉड, ਕਹਿੰਦੇ ਨੇ ਚੁੰਨੀ ਬਦਲ ਲੈਣ ਦੇ। ਹੁਣ ਹੀ ਲੜਾਂਗੇ ਮਾਵਾਂ ਦੀਆਂ ਚੁੰਨੀ ਬਦਲ ਕੇ। ਰੁਕ ਜਾ।
ਮੈਨੂੰ ਮੈਂ ਤੈਨੂੰ ਕੁੱਟਣਾ ਹੀ ਫੜ ਕੇ, ਐਵੇਂ ਥੋੜੀ ਹੁੰਦਾ ਹੁੰਦਾ ਭਾਈ।
ਮੰਮਾ, ਚੱਲ ਲੜੀਏ, ਚੁੰਨੀ ਬਦਲ ਉੱਠ ਕੇ।
ਨਹੀਂ, ਮੈਂ ਨਹੀਂ ਲੜਨਾ।
ਬਦਲ ਚੁੰਨੀ ਤਾਂ ਬਦਲ ਉੱਠ ਕੇ।
ਨਹੀਂ, ਤੂੰ ਬਣਾਈ ਨਾ, ਕੁੱਟੂਗੀ ਤੈਨੂੰ ਜੇ ਕੁਛ ਕੀਤਾ।
ਕਿਆ? ਨਹੀਂ ਬਣਾਉਂਦੀ।
ਸਾਰਾ ਦਿਨ ਆਪਦਾ ਹੀ ਸਿਆਪਾ ਨਾ ਪਾਈ ਰੱਖਿਆ ਕਰ।
ਮੈਂ ਕੋਈ ਸਿਆਪਾ ਨਹੀਂ ਪਾਇਆਗਾ।
ਕੰਮ ਕਰਨਾ ਨਹੀਂ, ਕੋਈ ਧੰਦਾ ਨਹੀਂ ਕਰਨਾ ਤੇ ਹਰ ਵੇਲੇ ਫੋਨ ਲੈ ਕੇ ਬੈਠੇ ਰਹਿਣਾ।
ਇਹ ਹੁਣ ਮੇਰੇ ਨਾਲ ਨਾ ਲੜੋ ਬਿਨਾਂ ਗੱਲ। ਮੈਂ ਕੁਛ ਨਹੀਂ ਕਿਹਾ ਤੁਹਾਨੂੰ, ਸਿਰਫ ਇਹਨੇ ਤੁਸੀਂ ਆਪੇ ਕਿਹਾ ਵੀ ਤੁਸੀਂ ਚੁੰਨੀ ਬਦਲ।
ਮੈਂ ਗੱਲ ਕੀਤੀ, ਹੁਣ ਮੈਨੂੰ ਐ ਥੋੜੀ ਪਤਾ ਵੀ ਤੂੰ ਕੈਮਰੇ 'ਚ ਵੀ ਕੁਛ ਕਰ ਲਿਆ। ਮੈਂ ਨਾਰਮਲ ਵੀ ਘਰ 'ਚ ਜੀ ਵੀ ਲੈਣ ਦੋ ਕਿਸੇ ਨੂੰ।
ਤੇ ਜੀ ਜਾਂਦੇ ਹੋ, ਮੈਂ ਕੀ ਕਿਹਾ ਵੀ ਨਾ ਜੀ, ਉਹ ਗਲਾ ਫੜਿਆ।
ਕੀ ਜੀ ਜਾਂਦੇ ਹਾਂ, ਦੋ ਸਵੇਰ ਦੇ ਦੋ ਕੱਪੜੇ ਆਖਿਆ ਪ੍ਰੈਸ ਕਰ ਲਾ, ਕਰ ਲਾ, ਉਹ ਤੇਰੇ ਧੁੰਦੇ ਨਹੀਂਗੇ।
ਕਰ ਲੂੰਗੀ।
ਉਹ ਸਿਰ ਦੁਖਦਾ ਤੇਰਾ, ਆਰਾਮ ਕਰ ਲਾ, ਫਿਰ ਫੋਨ ਚਲਾਉਣ ਬਹਿ ਜਾਨੀ ਜਦੋਂ ਕਦੋਂ। ਜਿੱਦਣ ਦੀ ਆਈ ਆਂ, ਮੈਨੂੰ ਮੇਰਾ ਵੀ ਫੋਨ ਚਲਾਉਣਾ ਹਰਾਮ ਕੀਤਾ ਪਿਆ ਤੂੰ। ਸਾਰਾ ਦਿਨ ਮੈਨੂੰ ਪਤਾ ਨਹੀਂ ਲੱਗਦਾ ਦਿਨ ਕਿੱਥੇ ਲੰਘ ਜਾਂਦਾ। ਕੁਛ ਨਹੀਂ ਵੇਖਣ ਦਿੰਦੀ, ਉਹ ਕਰ ਲਾ, ਆਹ ਕਰ ਲਾ।
ਯਾਰ ਮੰਮਾ, ਮੈਂ ਕੀ ਕਿਹਾ ਹੁਣ ਤੁਹਾਨੂੰ? ਤੁਸੀਂ ਵੀ ਫੋਨ ਹੀ ਚਲਾਉਂਦੇ ਹੋ।
ਚਲਾਉਣਾ ਨਹੀਂਗਾ, ਮੈਂ ਕੰਮ ਕਰ ਲਿਆ, ਹੁਣ ਝੱਟ ਫੋਨ ਵੀ ਚਲਾਉਣਾ। ਤੇ ਤੂੰ ਇਹਨੂੰ ਕੈਮਰੇ 'ਚ ਲੈ ਕੇ ਇੱਧਰ ਉੱਧਰ ਤੁਰੀ ਫਿਰਦੀ ਰਹੀ ਨਹੀਂ, ਤੇਰਾ ਡਰਦੇ ਤੇਰੇ ਤੋਂ ਕੋਈ ਕੰਮ ਨਹੀਂ ਕਰਦੇ, ਪਤਾ ਨਹੀਂ ਇਹਨੇ ਕਿੱਥੇ ਕੀ ਕਰ ਦੇਣਾ।
ਮੈਂ ਕਿਹੜਾ ਬੰਦੂਕ ਫੜੀ, ਕੈਮਰਾ ਹੀ ਏ।
ਨਾ, ਕੈਮਰਾ ਐਵੇਂ ਨਹੀਂ ਬਣਾਈਦਾ ਹੁੰਦਾ ਪੁੱਤ, ਕਦੇ ਕਦੇ ਬਣਾਈਦਾ ਹੁੰਦਾ, ਜਦੋਂ ਕੋਈ ਤਿਆਰ ਵਿਆਰ ਹੋਇਆ ਹੋਵੇ ਫਿਰ ਕਰੀਦਾ ਹੁੰਦਾ। ਹੁਣ ਨਾਰਮਲ ਤਾਂ ਘਰ 'ਚ ਰਹਿਣਾ।
ਚੱਲ ਸੁਰਖੀ ਬਿੰਦੀ ਤੁਸੀਂ ਤੇ ਵਿਆਹ 'ਚ ਨਹੀਂ ਲਾਈ, ਹੁਣ ਤੂੰ ਕੀ ਤਿਆਰ ਹੋਣਾ?
ਸੁਰਖੀ ਬਿੰਦੀ ਤੇ ਨਹੀਂ ਲਾਉਣੀ ਗੀ, ਫੇਰ ਵੀ ਦੱਸ ਕੇ ਬਣਾਈਦਾ ਹੁੰਦਾ ਅਗਲੇ ਨੂੰ। ਕਿਸੇ ਨੂੰ ਫੋਨ ਲਾ ਕੇ ਬਹਿ ਜਾਓ ਤਾਂ ਕੁਛ ਨਾ ਕੁਛ ਕਰਨ ਲੱਗ ਜਾਣਾ।
ਚੱਲ ਹੁਣ ਬਣਾ ਲਾ ਹੈ।
ਨਹੀਂ, ਮੈਂ ਚੁੰਨੀ ਬਦਲੂੰਗੀ ਫਿਰ ਬਣਾਉਂਗੀ, ਹੁਣ ਨਾ ਬਣਾ।
ਬਦਲ ਲਾ ਫਿਰ।
ਮੇਰਾ ਬਣਾਈ ਨਾ ਤੂੰ ਬਾਬਾ, ਆਪ ਦਾ ਬਣਾ ਜਾਂ ਆਪਦੇ ਪਿਓ ਦਾ ਬਣਾ, ਮੇਰਾ ਨਾ ਬਣਾ।
ਪਿਓ ਤਾਂ ਗਵਾਂਢੀਆਂ ਕਰਕੇ।
ਹਾਂ, ਮੈਨੂੰ ਫੋਨ ਚਲਾ ਲੈਣ ਦੇ ਦਸ ਮਿੰਟ।
ਚਲਾਓ ਫੋਨ, ਮੈਂ ਕਦ ਰੋਕਿਆ ਤੁਹਾਨੂੰ?
ਹਮ ਤੇਰੇ ਵਿੱਚ ਫੋਨ ਚਲਾ ਤੇ ਫਿਰ ਤੇਰੇ ਵਿੱਚ ਕੋਈ ਗਾਣਾ ਛਾਣਾ ਆ ਗਿਆ ਤੇ ਫਿਰ ਫਿਰ ਤੂੰ ਪੰਗੇ ਲਏਂਗੀ।
ਫੋਨ 'ਚ ਕੀ ਵੇਖਦੇ ਹੋ? ਫੋਨ 'ਚ ਕੀ ਚਲਾਉਂਦੇ ਹੋ?
ਕੁਛ ਵੀ ਨਹੀਂ ਚਲਾ ਕੇ ਰੀਲਾਂ ਰੀਲਾਂ।
ਫੇਵਰੇਟ ਯੂਟਿਊਬਰ ਕਿਹੜਾ ਤੁਹਾਡਾ?
ਹੂੰ
ਫੇਵਰੇਟ ਯੂਟਿਊਬਰ ਕਿਹੜਾ? ਕਿਹੜਾ ਯੂਟਿਊਬਰ ਵੇਖਦੇ ਹੁੰਦੇ ਹੋ?
ਹੁਣ ਤਾਂ ਮੈਂ ਇੱਕ ਵਾਰੀ ਖੋਸਾ ਵੇਹਨੀ ਆ ਜ਼ਿਆਦਾ, ਖੋਸਾ ਤੇ ਜਾਂ ਉਹ ਦੂਜਾ।
ਕਿਹੜਾ?
ਕਈ ਕੁ ਦਿਨ ਬੜਾ ਵੇਖਿਆ ਸੀ ਮੈਂ ਉਹ।
ਕੌਣ?
ਉਹ ਜਿਹਦਾ ਵਿਆਹ ਹੈ, ਉਹਦਾ ਦਸ ਮਿੰਟ ਦਾ ਹੀ ਵਲੌਗ ਹੁੰਦਾ, ਮਿੰਟ 'ਚ ਵੇਖਿਆ ਜਾਂਦਾ। ਮੈਨੂੰ ਤਾਂ ਜਿਹੜਾ ਚੰਗਾ ਲੱਗਦਾ ਮੈਂ ਉਹੀ ਸਬਸਕ੍ਰਾਈਬ ਕਰ ਲੈਂਦੀ ਆ। ਸਾਰੇ ਹੀ ਮੇਰੇ ਤਾਂ ਵਧੀਆ ਫੇਵਰੇਟ ਹੀ ਹੁੰਦੇ ਆ, ਇਹੋ ਜਿਹੀ ਗੱਲ ਨਹੀਂ।
ਅੱਜ ਕੱਲ੍ਹ ਤੁਸੀਂ ਗੋਪੀ ਵੀ ਬੜਾ ਵੇਖਦੇ।
ਗੋਪੀ ਵਾਲਾ ਬੜਾ ਵੇਖਦੀ ਹੁੰਦੀ ਸੀ।
ਹਮ ਨਾਟਕ ਨਹੀਂ, ਉਹ ਜਿਹੜਾ ਰੀਲਾਂ ਜਿਹਾ ਬਣਾਉਂਦਾ ਗੋਪੀ, ਜਿਹਦੀ ਮਾਂ ਚੀਕ ਚੀਕ ਕੇ ਜੇ ਬੋਲਦੀ ਰਹਿੰਦੀ, ਲੜਦੀ ਰਹਿੰਦੀ ਹਰ ਵੇਲੇ ਮੁੰਡੇ, ਜਿਹਦਾ ਵਿਆਹ ਏ।
ਹੂੰ ਹਾਂ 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 ਹਾਂ, ਜਿਹਦਾ ਹੁਣ ਵਿਆਹ ਹੈ।
ਹਮ।
ਉਹ ਵਧੀਆ ਬਣਾਉਂਦਾ ਹੈ, ਉਹ ਵਧੀਆ ਸਾਰਾ ਕੁਛ ਉਹਦਾ।
ਮੈਨੂੰ ਵੀ ਮੱਝਾਂ ਲਿਆ ਦੋ, ਮੈਂ ਮੱਝਾਂ ਨਾ ਬਣਾਇਆ। ਜਦੋਂ ਕੋਈ ਕੰਟੈਂਟ ਨਾ ਹੋਇਆ ਕਰੇ, ਫਿਰ ਮੱਝਾਂ ਨਾਲ ਪੰਗੇ ਲੈ ਲਿਆ ਕਰੂੰ ਜਾ ਕੇ।
ਕੋਈ ਜ਼ਰੂਰੀ ਥੋੜੀ ਹੈ ਵੀ ਰੋਜ਼ ਬਣਾਉਣਾ ਹੀ ਬਣਾਉਣਾ। ਅੱਜ ਅੱਜ ਸੱਪ ਨਹੀਂ, ਕੱਲ ਕੱਲ ਸੱਪ ਨਿਕਲ ਆਇਆ ਸੀ, ਅੱਜ ਨਹੀਂ ਨਿਕਲਿਆ।
ਗਾਲਾਂ ਨਿਕਲਣ ਦਿੱਤਾ। ਲੈ ਫੜ ਕੇ ਕੱਢ ਲਈਏ ਉਹਦੀ ਨਾ। ਪਰ ਰਾਤੀ ਮੈਨੂੰ ਸੁਪਨਾ ਆਇਆ, ਉਹਦੇ ਨਾਲ ਨਾਲ ਦੀ ਆ ਗਈ,
ਹਮ। ਹਾਏ,
ਅੱਗੇ ਲਾਈ ਫਿਰਦੀ ਸਾਰਿਆਂ ਨੂੰ।
ਕੋਈ ਪਤਾ ਨਹੀਂ ਹੁੰਦਾ।
ਦੱਸਿਆ ਵੀ ਸੀ ਸਵੇਰੇ ਉਹਨਾਂ ਨੂੰ।
ਹਮ।
ਅੱਜ ਮੈਂ ਸਿਰ ਨਹਾਈ ਹੈ ਤੇ ਬਸ ਮੇਰੇ ਜੁੰਡੇ ਜੁੰਡੇ ਦੱਸਦੇ।
ਅੱਜ ਫਿਰ ਇਹਨਾਂ ਨੂੰ ਇਕੱਠੇ ਨਾ ਕਰੀ ਹੁਣ, ਬਸ ਗਲ 'ਚ ਹੀ ਰੱਖ ਇਹਨਾਂ ਨੂੰ।
ਓਕੇ, ਠੀਕ ਹੈ।
ਕੱਲ ਤੇਲ ਲਾ ਕੇ ਦਿੱਤਾ ਤੇ ਅੱਜ ਕੱਲ ਗੁੱਤਾਂ ਗੁੰਦ ਲੀਆਂ, ਅੱਜ ਹੁਣ ਫੇਰ ਸਵੇਰ ਦਾ ਦੁਪਹਿਰ ਦੀ ਨਾਤੀ ਆ ਸਿਰ ਤੇ, ਹਜੇ ਤੱਕ ਤੂੰ ਇਹਨਾਂ ਨੂੰ ਇਕੱਠੇ ਨਹੀਂ ਕੀਤਾ।
ਤੇ ਹੁਣ ਤਾਂ ਸੌਣ ਦਾ ਟਾਈਮ ਹੋ ਗਿਆ, ਹੁਣ ਥੋੜੀ ਇਕੱਠੇ ਕਰਨੇ, ਹੁਣ ਤਾਂ ਖੁੱਲੇ ਹੀ ਰਹਿਣਗੇ।
ਨਹੀਂ ਪੁੱਤ, ਰਬੜ ਪਾ ਇਕੱਠੇ ਕਰਕੇ ਇਹਨਾਂ ਦੇ ਉੱਤੇ, ਹਰ ਵੇਲੇ ਨਹੀਂ ਖੁੱਲੇ ਵਾਲ ਰੱਖੀ ਦੇ ਹੁੰਦੇ।
ਹੁਣ ਪੁੱਤ ਪੁੱਤ ਪਤਾ ਲੱਗ ਗਿਆ ਨਾ, ਕੈਮਰਾ ਚੱਲੀ ਜਾਂਦਾ, ਹੁਣ ਪੁੱਤ ਪੁੱਤ ਹੋ ਗਿਆ, ਪਹਿਲਾਂ ਗਾਲਾਂ ਕੱਢਣ ਡਈ।
ਤੇ ਤੂੰ ਕੈਮਰਾ ਲਾਈ ਬੈਠੀ, ਮੈਂ ਕੁੱਟੂਗੀ ਤੈਨੂੰ ਜੇ ਕੁਛ ਕੀਤਾ ਤੇ ਹੁਣ।
ਚੱਲ ਤੂੰ ਤੇ ਕੋਟੀ ਲੈ ਯਾਰ।
ਮੈਂ ਫੜ ਵੀ ਲੈਣਾ।
ਯਾਰ ਸ਼ੈਂਗੀ ਸ਼ਾਂਬੀ ਲਾ ਮੇਰੀ ਹੈ, ਲੱਗ ਜੇ ਪਤਾ।
ਢਾਲ ਨਾ ਕਰ ਪੁੱਤ।
ਚੱਲ ਕੁੱਟ, ਬਹਾਨਾ ਤਾਂ ਬਣ ਜੂਗਾ ਮੇਰੇ ਕੋਲ। ਘਰਦਿਆਂ ਨੇ ਕੁੱਟ ਕੇ ਘਰੋਂ ਕੱਢ ਦਿੱਤਾ ਮੈਨੂੰ, ਵਾਪਸ ਵਾਪਸ ਚੰਡੀਗੜ੍ਹ ਆ ਗਈ।
ਚੰਡੀਗੜ੍ਹ। ਹਾਂ, ਸਹੀ ਹੈ।
ਵਾਪਸ ਜਾਣੇ ਦਾ ਤਰੀਕਾ ਮਿਲ ਜਾਏਗਾ।
ਹਮ,
ਚਲੋ ਬਹੁਤ ਹੋ ਗਿਆ ਮਜ਼ਾਕ, ਹੱਸ ਮਜ਼ਾਕ ਬਹੁਤ ਹੱਸ ਲਿਆ। ਹੁਣ ਲੀੜੇ ਸੱਚੀ ਪ੍ਰੈਸ ਕਰ ਦੇ, ਗਾਲਾਂ ਪੈਣ ਡੀਆਂ ਸਵੇਰ ਦੀਆਂ। ਦੋ ਲੀੜੀਆਂ ਮੈਨੂੰ ਉਹਦੀ ਲਮਕਾਈਆਂ ਹੋਈਆਂ ਨੇ, ਤੂੰ ਕਰਕੇ ਦੱਸਦੀ ਕਿੰਨੇ ਲੀੜੇ।
ਹਾਂ, ਨਹੀਂ ਹੁੰਦਾ।
ਗੇੜਾ ਕਢਾ ਕੇ ਲੈ ਆਏ।
ਹਾਂ, ਨੈਟ ਨਹੀਂ ਆਉਂਦਾ ਭੈਣੇ ਮੇਰਾ।
ਮੈਂ ਇਧਰ ਕੀ ਲਿਖਾ ਰਹੀ ਹਾਂ? ਆਦੇ ਮੇਰਾ ਨੈਟ।
ਮੈਂ ਤੇ ਐਵੇਂ ਨਾ ਕਰਿਆ ਕਰ ਅੜੀਏ, ਅਗਲਾ ਆਪਦੇ ਧਿਆਨ ਤੁਰਿਆ ਫਿਰਦਾ ਹੁੰਦਾ, ਤੂੰ ਕੁਛ ਨਾ ਕੁਛ ਕਰ ਦੇਨੀ ਏ।
ਕੀ ਕੀਤਾ?
ਮੈਂ ਮੈਂ ਤਾਂ ਰੇਂਜ ਨਹੀਂ ਆਉਂਦੀ, ਗੇੜਾ ਕਢਾਉਣ ਗਈ ਆ ਬਾਹਰ ਤੇ ਤੂੰ ਫੜ ਕੇ
ਦੁਬਾਰਾ ਕਰਾ। ਕਿਵੇਂ ਫੜ ਕੇ ਲਈ ਸੀ?
ਇੱਥੇ ਜਾ ਕੇ ਸਾਰਾ ਰੇਂਜ ਆ ਗਈ।
ਨਾ ਉੱਥੇ ਜਾਓ, ਸਿੰਕ ਕੋਲ ਜਾਂਦੇ ਹੁੰਦੇ, ਬਾਹਰ ਵਾਸ਼ਰੂਮ ਕੋਲ। ਮੈਨੂੰ ਇੱਕ ਦਿਨ ਮੈਂ ਕਿਹਾ, ਮੰਮਾ ਤੁਹਾਡਾ ਫੋਨ ਚੱਲਣ ਡਿਆ, ਰੇਂਜ ਰੂੰਜ ਨਹੀਂ ਹੈਗੀ, ਫੋਨ ਵੀ ਨਹੀਂ ਲੱਗਣ ਡਿਆ ਕਿਸੇ ਨੂੰ। ਮੈਨੂੰ ਕਹਿੰਦੇ ਏਦਾਂ ਕਹਿੰਦੇ ਤੁਰੀ ਜਾ ਤੁਰੀ ਜਾ, ਕਹਿੰਦੀ ਉਹ ਅੱਗੇ ਤੁਰੀ ਜਾ, ਬਾਥਰੂਮ ਕੋਲ ਜਾ ਕੇ ਆਇਆ ਜੇ ਕਰੇਂਗੀ ਨਾ ਆ ਜਾਏਗਾ। ਆ ਜਾਓ, ਚੱਲ ਆ ਗਈ ਰੇਂਜ। ਗਾਲਾਂ ਪੈ ਜਾਣੀਆਂ, ਚੱਲ ਬਸ ਬਹੁਤ ਹੋ ਗਿਆ ਅੱਜ।
ਉਹ ਮੈਂ ਤਾਂ ਚੱਲ।
ਦੇਖ ਲਓ ਇਹ ਜਨਾਨੀ ਨੂੰ ਵੀ ਫੋਨ ਦਾ ਕਿੰਨਾ ਪੋਸੇ ਨਾ, ਫੋਨ 'ਚ ਹੀ ਫੋਨ 'ਚ ਹੀ ਲੱਗੇ ਰਹਿੰਦੇ, ਫੋਨ 'ਚ ਹੀ ਲੱਗੇ ਬਸ, ਕੋਈ ਲੈਣਾ ਦੇਣਾ ਨਹੀਂ। ਚੀਜ਼ ਦਿਖਾਵਾਂ, ਕੱਪੜੇ ਤਾਂ ਮੈਂ ਪ੍ਰੈਸ ਕਰ ਲਏ ਆ, ਪਰ ਨਾ ਇੱਕ ਹਾਸੇ ਵਾਲੀ ਚੀਜ਼ ਹੈ। ਹਾਸੇ ਵਾਲੀ ਤਾਂ ਕੀ, ਚੈੱਕ ਕਰੋ, ਕਲਰ ਦੇਖ ਲਿਆ ਤੁਸੀਂ? ਠੀਕ ਹੈ, ਕਲਰ ਦੇਖ ਲਿਆ, ਕਲਰ ਦੇਖਿਆ, ਫਰਕ ਕੀ ਆ? ਇੱਕ ਤੋਂ ਆਉਣਾ ਸਾਰਿਆਂ 'ਚ ਮੈਨੂੰ ਫਰਕ ਦੱਸ ਦਿਓ ਤੁਸੀਂ, ਹੈਗਾ ਕੋਈ ਹੈਗਾ ਕੋਈ ਖਾਸ? ਇੱਕ ਆਹ ਵਾਲਾ ਕਲਰ, ਇੱਕ ਉਹ ਵਾਲਾ ਕਲਰ, ਦੋ ਛੱਡ ਕੇ ਆਹ ਤਾਂ ਬਿਲਕੁਲ ਸੇਮ। ਹਾਂ ਜੇ ਪਾਪਾ ਨੂੰ ਪੁੱਛਣਾ ਹੈ ਵੀ ਕੀ ਚੱਕਰ, ਸਾਡੇ ਸਾਰੇ ਟੱਬਰ ਦਾ ਹੀ ਇਹ ਹਾਲ ਹੈ ਵੈਸੇ, ਜਦੋਂ ਜਿਹੜੇ ਕਲਰ ਦੇ ਪਿੱਛੇ ਪੈ ਜਾਂਦੇ ਬਸ ਫਿਰ ਉਸੇ ਕਲਰ ਦੇ ਪਿੱਛੇ ਪਏ ਰਹਿੰਦੇ। ਆਹ ਹੁਣ ਫੋਨ ਰੱਖਿਆ ਮੇਰੀ ਮਾਂ ਨੇ ਉਧਰ।
ਤੂੰ ਜਾਣਾ ਬਾਮ ਲੈਣ ਤੇ ਚੱਲ, ਹਰ ਵੇਲੇ ਮੈਂ ਇਹਨੂੰ ਲੱਗੀ ਰਿਹਾ ਕਰ।
ਜਾਨੀ ਜਾਨੀ ਮੇਰੀਆਂ ਨਾਸਾਂ ਬੰਦ ਹੋਈਆਂ ਵੀ ਐ। ਬਾਮ ਲੈਣੇ ਜਾ ਰਹੇ ਹਾਂ, ਝੰਡੂ ਬਾਮ। ਬਾਮ ਲੈ ਕੇ ਆਪਾਂ ਘਰ ਆ ਗਏ। ਚੈੱਕ ਕਰੋ, ਝੰਡੂ ਬਾਮ ਨੰਬਰ ਇੱਕ। ਖੋਲਣਾ ਇਹਨੂੰ। ਮੈਡੀਕਲ ਤੋਂ ਲੈ ਗਿਆ ਹਰ ਵੀਰੇ ਤੋਂ, ਜੁੰਡੇ ਵੱਲ ਕੇ ਗਈ ਸੀ। Apple, this is ਅਮਰੂਦ, this is my grapes, this is ਦਹੀਂ, this is something something, this is your ਸਬਜ਼ੀ लेके जाएंगे जाएंगे, this is my papa। अभी अभी लेके आए सामान। अभी हमारा दिमाग, अभी हम खुश हुआ।
ਸਵੇਰ ਦੀ ਬੋਰਿੰਗ ਸੈਂ, ਹੁਣ ਖੁਸ਼ ਹੋਈ ਏ।
ਯੈਸ। ਹਾਂਜੀ ਗਾਇਸ, ਰੋਟੀ ਪਾਣੀ ਖਾ ਲਿਆ ਆ ਤੇ ਹੁਣ ਬਸ ਸੌਣ ਦੀ ਤਿਆਰੀ ਨਾਲ ਵਲੌਗ ਐਡਿਟ ਕਰਕੇ ਸੋਵਾਂਗੇ। ਮਿਲਾਂਗੇ ਕੱਲ ਵਾਲੇ ਵਲੌਗ ਚ। ਓਕੇ ਬਾਏ, ਗੁੱਡ ਨਾਈਟ, ਕੱਲ ਮਿਲेंगे।